ਦੋਸਤੋ, ਤੁਹਾਡੇ ਵਾਸਤੇ ਚਾਰ ਟਰੈਕਟਰ ਲੈ ਕੇ ਆਏ ਆ। ਚਾਰੇ ਟਰੈਕਟਰ 2 ਲੱਖ ਤੋਂ ਥੱਲੇ ਵਾਲੀ ਰੇਂਜ ਵਾਲੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਾਲਕ ਆਪਣੇ ਕੋਲੇ ਆ, ਚਾਰਾਂ ਟਰੈਕਟਰਾਂ ਦੀ ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਬਈ।
ਸਭ ਤੋਂ ਪਹਿਲਾਂ ਤਾਂ ਬਾਈ ਜਿਹੜਾ ਸਵਰਾਜ ਆ 735, ਇਹ ਕਿਹੜਾ ਮਾਡਲ ਆ?
ਇਹ ਬਈ 2000 ਮਾਡਲ ਆ।
2000?
ਹਾਂ, ਪੂਰਾ 2000 ਮਾਡਲ ਆ।
ਠੀਕ ਆ।
ਤੇ ਬਾਕੀ ਪੰਜਾਬ ਨੰਬਰ ਆ, ਦੂਜੇ ਹੀ ਨਾਮ ਆ ਹਜੇ।
ਠੀਕ ਹੈ ਜੀ।
ਹਾਂ, ਤੇ ਇਹ ਟਰੈਕਟਰ ਦੇ ਮੂਹਰਲੇ ਟਾਇਰ ਸੀਐਟ ਕੰਪਨੀ ਦੇ ਅੱਧੇ ਟਾਇਰ ਆ।
ਅੱਧੇ ਸੀਐਟ ਦੇ ਆ।
ਹਾਂ, ਤੇ ਮਗਰਲੇ ਟਾਇਰ ਹੈਗੇ 95% ਆ ਬਈ, ਪੱਕੇ ਟਾਇਰ ਆ। ਹਾਂ, ਲੈਫਟ ਪੰਪ ਕੰਪਨੀ ਦਾ ਬਾਹਰ ਆ ਇਹਦਾ।
95% ਹੈ ਨਾ? ਠੀਕ ਆ ਬਾਈ।
ਤੇ ਪੰਜ ਗੇਅਰ ਆ। ਆ ਸ਼ੋ ਸ਼ੂ ਦਾ ਰੰਗ ਸਾਰਾ A to Z ਯਾਰ, ਅੱਗੇ ਤੋਂ ਲੈ ਕੇ ਕੱਲਾ ਬੰਪਰ ਨੂੰ ਛੱਡ ਕੇ ਸਾਰਾ ਰੀਜਨਲ ਆ।
ਸਾਰਾ ਰੀਜਨਲ ਆ। ਗਾਰੰਟੀ ਆਪਣੀ?
ਗਾਰੰਟੀ ਆ ਬਈ।
ਮਗਰਾੜ ਮਗਰੂੜ ਪੂਰਾ ਨਹੀਂ ਗਲੇ, ਟਰੈਕਟਰ ਗਲਿਆ ਨਹੀਂ ਪੂਰਾ ਵੀ ਸਾਫ ਪਿਆ।
ਗਲਿਆ ਨਹੀਂ ਬਾਈ, ਮਗਰੋਂ ਵਿਖਾ ਦੂ, ਹੁੱਕ ਲੱਗੀ ਵੇਖ ਤੂੰ ਟਰੈਕਟਰ ਦੀ, ਨਹੀਂ ਮਰੀ ਹੁੱਕ ਹੁੰਦੀ ਹੈ ਜਮਾ।
ਹਾਂ ਹਾਂ ਬਾਈ, ਹੁੱਕ ਪੂਰੀ ਹੈਵੀ ਆ, ਚੰਗੀ ਲੱਗੀ ਆ।
ਚੰਗੀ ਹੁੱਕ ਆ ਪੂਰੀ, ਕਿਤੋਂ ਲੀਕ ਸ਼ੀਕ ਨਹੀਂਗਾ ਇਹਦੇ ਨਾਲ ਆਪਾਂ ਬਾਈ।
ਸੁੱਕਾ ਟਰੈਕਟਰ ਆ।
ਪੂਰਾ ਫੁੱਲ ਕੰਮ ਲਿਆ ਆਪਾਂ ਇਹ ਟਰੈਕਟਰ ਤੋਂ।
ਠੀਕ ਆ ਬਾਈ, ਆਪ ਹੀ ਕੀਤੀ ਐ?
ਹਾਂ, ਆਪ ਕੀਤੀ ਹੈ ਬਾਈ। ਤੇ ਬਾਕੀ 2000 ਮਾਡਲ ਆ, ਆਪ ਵੀ ਬਾਈ ਮਿਸਤਰੀ ਨੂੰ ਲੈ ਕੇ ਆਵੇ ਪਾਉਂਦੀ ਨਾਲ।
ਠੀਕ ਆ। ਠੀਕ ਆ ਵੀ।
ਹਾਂ,
ਗਾਰੰਟੀ ਆ ਇੰਜਨ ਗੇਅਰ ਦੀ ਵੀ, ਮਿਸਤਰੀ ਨੂੰ ਲਿਆ ਕੇ ਚੈੱਕ ਕਰਾ ਕੇ ਫੇਰ ਸੌਦਾ ਕਰੇ ਤੁਹਾਡੇ ਨਾਲ।
ਚੈੱਕ ਕਰਾ ਕੇ ਬਾਈ। ਹਾਂ, ਚੈੱਕ ਕਰਾ ਕੇ।
ਠੀਕ ਆ। ਸਮਾਨ ਪੂਰਾ, ਡੰਡਾ ਫੱਟੀ ਛਤਰੀ ਬਾਈ?
ਸਮਾਨ ਪੂਰਾ ਸਾਰਾ ਬਈ, ਸਮਾਨ ਜੋ ਨਾਲ ਆਇਆ ਹੋਊਗਾ ਇੱਕ ਨਟ ਨਟ ਦਿੱਤਾ ਜਾਊਗਾ।
ਠੀਕ ਆ, ਡਾਕੂਮੈਂਟ ਪੂਰੇ ਆ?
ਡਾਕੂਮੈਂਟ ਸਾਡੀ ਗਾਰੰਟੀ ਆ।
ਤੁਹਾਡੀ ਗਾਰੰਟੀ ਆ। ਤੇ ਡਿਮਾਂਡ ਇਹਦੀ ਕਿੰਨੀ ਆ?
ਡਿਮਾਂਡ ਬਈ ਦੀ 1,90,000 ਰੁਪਈਆ। ਬਸ ਦੇਣਾ 1 ਲੱਖ ਤੇ ਆਪਾਂ 85,000 ਰੁਪਈਆ।
ਠੀਕ ਆ ਬਾਈ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ, 1,85,000 ਦਾ ਦੇ ਦਿਓਗੇ?
ਹਾਂ, ਦੇਣਾ, ਚਾਰੇ ਰਿਮ ਨਾਲ ਦੇ, ਰਿਮਾਂ ਤੇ ਰੰਗ ਨਾਲ ਦਾ।
ਬਸ ਠੀਕ ਆ, ਟਰੈਕਟਰ ਪੂਰਾ ਯਾਰ ਓਕੇ ਆ।
ਰੱਜ ਕੇ ਸੋਹਣਾ ਬਾਈ, ਚੰਗਾ ਟਰੈਕਟਰ ਰੱਜ ਕੇ।
ਠੀਕ ਆ ਬਾਈ।
ਹਾਂ।
ਜਿਹੜਾ ਬਾਈ 911, ਇਹ ਦੱਸੋ।
911 ਬਈ ਪਹਿਲਾਂ ਦੱਸ ਦਈਏ ਤੈਨੂੰ ਕਿ ਆਪਾਂ ਦੇਣਾ ਥੋੜੇ ਜਿਹੇ ਮੁੱਲ 'ਚ ਹੀ ਆ। ਪਹਿਲਾਂ ਟਾਇਰ ਵਿਖਾ ਦੇ ਇਧਰੋਂ ਆ ਕੇ।
ਠੀਕ ਆ ਬਾਈ।
ਆਪਾਂ 45 ਗੇਰਾਂ ਦੇ ਮੁੱਲ 'ਚ ਹੀ ਦੇਣਾ। ਟਾਇਰ ਇਹਦੇ 80 ਪੈਸੇ ਮੂਹਰਲੇ ਗੁੱਡੀਅਰ ਦੇ ਆ, ਮਗਰਲੇ ਜੇਕੇ ਦੇ 70 ਪੈਸੇ ਟਾਇਰ ਆ।
ਹਾਂਜੀ, ਠੀਕ ਆ।
ਆਹ ਸ਼ੋ ਪਈ ਇਹਦੀ, ਵਿਖਾ ਦੇ ਬਾਈ ਸ਼ੋ।
ਸ਼ੋ ਸਾਫ ਪਈ ਆ ਨਾ, ਮਾਡਲ ਦਿਖਾਵਾਂ।
10 ਸਾਲ ਹੋ ਗਏ ਬਾਈ ਲਾ ਕੇ ਰੱਖੀ ਵੀ ਸੀ। 5 ਸਾਲ ਇੱਕ ਘਰੇ ਚੱਲਿਆ, ਉਹਨਾਂ ਨੇ ਲਾ ਕੇ ਰੱਖੀ।
ਠੀਕ ਆ।
5 ਸਾਲ ਪਹਿਲਾਂ ਉਹਨਾਂ ਨੇ ਰੱਖਿਆ, ਉਹਨਾਂ ਨੇ ਵੀ ਲਾ ਕੇ ਰੱਖੀ।
ਅੱਛਾ, ਲਾ ਕੇ ਹੀ ਰੱਖੀ ਸ਼ੋ।
ਲਾਈ ਨਹੀਂ ਬਾਈ ਇਹ।
ਠੀਕ ਆ।
ਰੀਜਨਲ ਸ਼ੋ ਆ, ਭਾਵੇਂ 2000 ਮਾਡਲ ਨੂੰ ਲਾ ਦੇ, ਕੋਈ ਕਹਿ ਨਹੀਂ ਸਕਦਾ ਕਿ ਸ਼ੋ ਕੋਈ ਅੜਦੀ ਹੋਊਗੀ।
ਠੀਕ ਆ, ਠੀਕ ਆ। ਤੇ ਉਹ ਕੰਡੀਸ਼ਨ ਸਾਫ ਪਈ ਆ ਟਰੈਕਟਰ ਦੀ।
ਤੇ ਆ ਪਈ ਵੀ ਰਿਮ ਵੇਖ ਲੈ, ਡਬਲ ਲੁੱਪੀ ਵਾਲੇ ਪਾਏ ਆ, ਡਬਲ ਲੁੱਪੀ ਵਾਲੇ ਰਿਮ ਪਾਏ ਆ ਇਸ ਟਰੈਕਟਰ ਨੂੰ ਸਪੈਸ਼ਲ।
ਠੀਕ ਆ ਬਾਈ।
ਹਾਂ, ਡੈਕ ਲੱਗਿਆ, ਚੱਲਦਾ, ਸੈਲਫ ਸਟਾਰਟ ਆ, ਮੋਟਰ ਪਾਲ ਦਾ ਪੰਪ ਆ।
ਮੋਟਰ ਪਾਲ ਦਾ ਸਮਾਨ ਇਹਦੇ ਨਾਲ ਵੀ ਪੂਰਾ, ਡੈਕ ਡੁੱਕ ਆਈ ਦਿਓਗੇ?
ਹਾਂ ਬਾਈ, ਸਾਰਾ ਕੁਝ ਚੱਲਦਾ ਹੀ ਦਵਾਂਗੇ, ਵਾਹ ਕੇ ਦਵਾਂਗੇ, ਹੋਰ ਦੱਸ।
ਜਿਵੇਂ ਠੀਕ ਆ, ਗਾਰੰਟੀ ਆ, ਪੂਰੇ ਵਾਹ ਕੇ ਦੇਵਾਂਗੇ। 45 11 ਵਾਲੇ ਰੇਟ 'ਚ ਚੱਕੋ 9 11 ਹੈ।
ਗਾਰੰਟੀ ਆ ਬਾਈ 911। ਬਾਕੀ ਬਾਈ ਇਹ ਟਰੈਕਟਰ ਦੇ ਮਗਰੋਂ ਆਵਾਜ਼ ਹੈ ਨਹੀਂਗੀ, ਨਹੀਂ ਮੇਨ ਅਗਲਾ ਭੱਜਦਾ ਇੰਚ ਐਫ ਦੇ ਆਵਾਜ਼ ਤੋਂ, ਆਵਾਜ਼ ਬਿਲਕੁਲ ਹੈ ਨਹੀਂ, ਬ੍ਰੇਕਾਂ ਬਰੂਕਾਂ ਦਾ ਘੜੀਸੇ ਮਾਰਦਾ।
ਠੀਕ ਆ। ਠੀਕ ਆ। ਠੀਕ ਆ।
ਹਾਂ,
ਵੀ ਭੋਰਾ ਕਮੀ ਹੈ ਨਹੀਂ ਯਾਰ, ਗਾਰੰਟੀ ਆ ਤੁਹਾਡੀ।
ਕਮੀ ਹੈ ਨਹੀਂ। ਥੱਲੋਂ ਵਿਖਾ ਦੇ ਬਈ, ਹੁੱਕ ਵਿਖਾ ਦੇ, ਰੀਜਨਲ ਹੁੱਕ ਫਿਰਦੀ ਆ ਜੇ। ਨਹੀਂ 99 ਮਾਡਲ, 99 ਮਾਡਲ ਦੀਆਂ ਲਿੰਕਾਂ ਰੀਜਨਲ ਆ, ਟੁੱਟ ਭੱਜ ਹੈ ਨਹੀਂ ਟਰੈਕਟਰ ਦੀ।
ਠੀਕ ਆ। 2000 ਮਾਡਲ ਦੀ ਹੈ, 99 ਦੀ ਸੱਚ। ਠੀਕ ਆ।
ਹਾਂ
ਸਮਾਨ ਆਈ ਮਿਲੂਗਾ, ਡੰਡਾ ਫੱਟੀ ਛਤਰੀ ਡੈਕ ਡੁੱਕ ਸਭ ਕੁਛ ਨਾਲ ਆ।
ਹਾਂ, ਵਾਹੀ ਵਾਲੇ ਘਰੇ ਚੱਲਿਆ ਬਾਈ ਪਿਓਰ ਯਾਰ, ਜਾਲੀਆਂ ਜੂਲੀਆਂ ਲਾ ਕੇ ਰੱਖੀਆਂ ਸੀ ਉਹਨਾਂ ਨੇ ਵੀ ਐਂ ਕਿਰਾਏ ਦਾ ਕੰਮ ਨਹੀਂ ਲਿਆ ਇਹ ਤੋਂ।
ਤੇ ਹਾਂ ਹਾਂ ਬਾਈ, ਵੀ ਵਾਹੀ ਤੇ ਚੱਲਿਆ ਜਿੰਨਾ ਚੱਲਿਆ, ਤੇ ਕਮੀ ਭੋਰਾ ਵੀ ਨਹੀਂ ਗੀ।
ਹਾਂ, ਕੰਮ ਹੀ ਪੂਰਾ ਟਰੈਕਟਰ ਡਿਮਾਂਡ ਬਈ ਯਾਰ 1,75,000 ਰੁਪਏ ਦਾ 911 ਟਰੈਕਟਰ ਆ।
ਡਿਮਾਂਡ ਕਿੰਨੀ ਬਾਈ?
ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ
ਬਸ ਇੱਕੋ ਹੀ ਗੱਲ ਆ, ਉਦੋਂ ਥੱਲੇ ਨਾ ਬਾਈ ਕੋਈ ਗੱਲ ਕਵੇ। 1,65,000 ਹਾਂ ਤੇ ਨਾ ਬਸ, ਬਸ ਹਾਂ ਤੇ ਨਾ ਹੀ ਆ।
ਇੱਕ 65 ਦਾ ਦੇਣਾ, ਹਾਂ ਤੇ ਨਾ ਹੀ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਸਭ ਕੁਛ ਓਕੇ ਆ।
ਹਾਂ, ਭਾਵੇਂ 85 ਮੰਗਾਈ ਜਾਓ, 90 ਮੰਗਾਈ ਜਾਓ, ਬਸ 65 ਦਾ ਹੀ ਦੇਣਾ,
ਬਸ ਇੱਕ 65 ਦਾ ਦੇਣਾ, ਇਹ ਤੋਂ ਥੱਲੇ ਨਹੀਂ।
ਇਹ ਤੋਂ ਥੱਲੇ ਨਹੀਂ।
ਠੀਕ ਆ।
ਹਾਂ,
ਤੇ ਅੱਗੇ ਬਈ ਦੋ ਮਹਿੰਦਰੇ ਖੜੇ ਆ, ਇੱਕ 475 ਤੇ ਇੱਕ 575। ਇਹਦੀ ਦਿਓ ਜਾਣਕਾਰੀ 475 ਦੇ।
ਇਹ ਹੈਗਾ ਬਈ 97 ਮਾਡਲ ਆ, ਠੀਕ ਆ।
ਠੀਕ ਆ।
ਇਹ ਟਰੈਕਟਰ ਦੇ ਮੂਹਰਲੇ ਟਾਇਰ MRF ਦੇ ਅੱਧੇ ਆ, ਮਗਰਲੇ 65 ਪੈਸੇ ਟਾਇਰ ਆ, ਠੀਕ ਆ।
ਠੀਕ ਆ। ਠੀਕ ਆ।
ਮਗਰਾੜ ਆਹ ਨਾਲ ਦੇ ਆ। ਆ ਜਿਹੜਾ ਸਰੀਆ ਜਿਹਾ ਲੱਗਿਆ ਬਈ ਮਗਰਾੜ ਤੇ ਬਹਿਣ ਵਾਲਾ, ਇਹ ਵੀ ਨਾਲ ਦਾ ਹਜੇ।
ਅੱਛਾ, ਇਹ ਨਾਲ ਦਾ ਹਜੇ।
ਹਾਂ, ਇਹ ਨਾਲ ਦਾ ਆ ਵੇਖ ਸਕਦੇ ਆ।
ਆ ਦੇਖ ਸਕਦੇ ਹੋ ਤੁਸੀਂ ਨਾਲ ਦਾ ਸਰੀਆ।
ਬਾਕੀ ਆਹ ਜਿਹੜਾ ਹੈਗਾ ਬਕਸਾ, ਇਹ ਵੀ ਨਾਲ ਦਾ, ਮੋਹਰ ਲੱਗੀ ਆ ਉੱਤੇ।
ਹਾਂਜੀ, ਮੋਹਰ ਲੱਗੀ ਪਲੇਟ।
ਹਾਂ, ਤੇ ਇਹਦੇ ਵੀ ਰੈਮ ਉੱਚੇ ਮਾਡਲ ਵਾਲੇ ਆ।
ਠੀਕ ਆ, ਡਬਲ ਲੁੱਪੀ।
ਸਪੈਸ਼ਲ ਪਵਾਈ ਸੀ ਬੰਦਾ ਨੇ, ਉਹ ਕਹਿੰਦਾ ਯਾਰ ਕਿ ਸਾਡੇ ਨਾ ਗਲ ਜਾਂਦੇ ਛੇਤੀ ਆਹ ਚੀਜ਼ਾਂ, ਇਹ ਕਹਿੰਦਾ ਸੀ ਦੋਵੇਂ ਉੱਚੇ ਮਾਡਲ ਦੇ ਪਵਾ ਦੇ ਫਿਰ।
ਠੀਕ ਆ ਬਾਈ। ਠੀਕ ਆ, ਟਾਇਰ ਟੂਰ ਚੰਗੇ ਪਏ, ਗਲਿਆ ਪਲਿਆ ਨਹੀਂ ਕਿਤੋਂ।
ਇੰਜਨ ਗੇਅਰ ਦਾ ਵੀ ਬਈ ਓਕੇ ਆ, ਸਿੰਗਲ ਕਲੱਚ ਆ, ਮਾਰਿਆ ਸੀ ਇਹਦੇ ਨਾਲ ਰੋਟਾਵੇਟਰ ਵੀ ਮਾਰਿਆ ਇਹਦੇ ਨਾਲ, ਰੋਟਾਵੇਟਰ ਵੀ ਖਾਈਦਾ ਇਹ।
ਕਿਵੇਂ ਬਾਈ ਜੀ? ਚਾਹੀਦਾ?
ਹਾਂ, 7 ਫੁੱਟਾ ਪਾਇਆ ਹੀ ਮਗਰ, ਆਪ ਵੀ ਖਿਚਾ ਕੇ ਵੇਖ ਲੈ ਬਈ ਕਿਸੇ ਨੂੰ ਕੋਈ ਸ਼ੱਕ ਆ ਤਾਂ।
ਠੀਕ ਆ।
ਤੇ ਵਧੀਆ ਖਾਈਦਾ ਬਈ, ਤੇਲ ਖਰਚਾ ਬਹੁਤ ਘੱਟ ਆ।
ਠੀਕ ਆ। ਤੇਲ ਖਰਚਾ ਘੱਟ ਆ ਤੇ ਸਿਰਾ ਟਰੈਕਟਰ ਆ ਪੂਰਾ।
ਹਾਂ, ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਚੰਗਾ।
ਓਕੇ ਰਿਪੋਰਟ ਆ ਜਮਾ।
ਓਕੇ।
ਇੰਜਨ ਗੇਅਰ ਵੀ, ਬਾਕੀ ਟਰੈਕਟਰ ਦੀ ਕੰਡੀਸ਼ਨ ਬਈ ਸਾਫ਼ ਪਈ ਆ ਜਿਹੜੇ ਹਿਸਾਬ ਨਾਲ ਮਾਡਲ ਆ।
ਹਾਂ ਹਾਂ, ਸਮਾਨ ਬਾਈ ਯਾਰ ਜੇ ਨਾ ਆਏਗੀ ਇੱਕ ਅੱਧੀ ਚੀਜ਼ ਘਰੋਂ ਦਵਾਂਗੇ, ਹੋਰ ਦੱਸ
ਤੇ ਸਮਾਨ ਪੂਰਾ ਇਹਦੇ ਨਾਲ, ਡੰਡਾ ਫੱਟੀ ਛਤਰੀ। ਠੀਕ ਆ, ਸਮਾਨ ਪੂਰਾ ਕਰਕੇ ਤੁਸੀਂ ਆਪਦੇ ਕੋਲੋਂ ਦਓਗੇ।
ਆਪਦੇ ਕੋਲੋਂ ਦਵਾਂਗੇ ਯਾਰ।
ਠੀਕ ਆ, ਡਿਮਾਂਡ ਇਹਦੀ ਕਿੰਨੀ ਆ ਬਾਈ?
ਜੇ ਡਿਮਾਂਡ ਇਹਦੀ 1,55,000 ਰੁਪਈਆ, 1,50,000 ਚੋਂ ਬਸ ਖਾਣ ਪੀਣ ਜੋਗੇ ਛੱਡਾਂਗੇ।
ਠੀਕ ਆ, 1.5 ਲੱਖ ਚੋਂ ਖਾਣ ਪੀਣ ਜੋਗੇ ਛੱਡੋਗੇ, ਪਾਰਟੀ ਜੋਗੇ ਵੀ ਅਗਲੇ ਨੇ ਲੱਡੂ ਲੁੱਡੂ ਲਿਆਣੇ ਹੁੰਦੇ ਯਾਰ, ਬਸ ਉਹਨੇ ਛੱਡ ਦਿਓਗੇ।
ਹਾਂ, ਖਾਣ ਪੀਣ ਜੋਗੇ ਕਿ ਬਸ ਖਾਣ ਪੀਣ ਜੋਗੇ ਛੱਡ ਦਾਂਗੇ। ਹਾਂ, ਵੀ ਤੇਲ ਪਾਣੀ ਜੋਗੇ ਬਸ ਉਹਨੇ ਛੱਡ ਦਾਂਗੇ। ਹਾਂ, ਬੈਟਰੀ ਚੰਗੀ ਆ, ਸੈਲਫ ਸਟਾਰਟ ਰਹੂਗਾ ਟਰੈਕਟਰ ਇਹ।
ਠੀਕ ਆ। ਠੀਕ ਆ, ਠੀਕ ਆ ਜੀ, ਠੀਕ ਆ।
ਹਾਂ,
ਤੇ ਜਿਹੜਾ ਇੱਧਰ ਆ ਬਾਈ 575
ਇਹ ਟਰੈਕਟਰ ਬਈ ਪਹਿਲਾਂ ਤਾਂ ਨੰਬਰ ਬਰਨਾਲੇ ਦਾ, PB 13 Sangrur ਦਾ।
PB 13 Sangrur ਦਾ, ਪੰਜਾਬ ਨੰਬਰ ਆ।
ਹਾਂ, ਤੇ ਪੰਜਾਬ ਨੰਬਰ ਆ, ਤੇ ਕਾਪੀ ਵੀ ਬਈ ਇਹਦੀ ਕਾਰ ਵਾਲੀ ਚੈਪ ਵਾਲੀ ਕਾਪੀ ਆ।
ਚੈਪ ਵਾਲੀ ਕਾਪੀ ਜਿਹੜੀ ਹੁਣ ਨਵੇਂ ਟਰੈਕਟਰਾਂ ਦੀ ਆਉਂਦੀ ਆ, ਚੈਪ ਵਾਲੀ।
ਹਾਂ, ਉਹ ਕਾਪੀ ਚੈਪ ਵਾਲੀ ਕਾਪੀ ਇਹਦੀ।
ਠੀਕ ਆ।
ਤੇ ਇਹਦੇ ਟਾਇਰ ਮਗਰਲੇ MRF ਦੇ 75 ਪੈਸੇ ਹੋਣਗੇ ਤੇ ਮੂਹਰਲੇ BKT ਦੇ ਹੋਣਗੇ 70 ਪੈਸੇ।
ਠੀਕ ਆ ਜੀ। 70 ਪੈਸੇ।
ਜਾਣੀ ਕਿ ਚੰਗੀ ਕੰਪਨੀ ਦੇ ਟਾਇਰ ਆ। ਚੰਗੇ ਜ਼ਿਮੀਂਦਾਰ ਕੋਲੇ ਸੀਗਾ, ਉਹਨੇ ਵੇਚਿਆ ਤਾਂ ਬਈ ਉਹਦਾ ਸੀਗਾ ਖੇਤ ਦੂਰ 4 ਕਿਲੋਮੀਟਰ ਤੋਂ, ਕੱਲੇ ਉਹਨੇ ਆਸ਼ੇ ਤੇ ਪੱਠੇ ਲੈ ਕੇ ਆਉਣੇ ਬਈ, ਆਸ਼ਾ ਲੈਣਾ ਉਹਨੇ।
ਠੀਕ ਆ। ਹਾਂਜੀ।
ਉਹ ਕਹਿੰਦਾ ਜੀ ਇਹ ਵੱਡਾ ਟਰੈਕਟਰ ਉਹਦੇ ਵਾਸਤੇ।
ਠੀਕ ਆ ਬਾਈ। ਇਹ ਵੱਡਾ ਆਸ਼ੇ ਦਾ ਖਰਚਾ ਘੱਟ ਆ ਇਹ ਤੋਂ।
ਹਾਂ, ਆਸ਼ੇ ਦਾ ਖਰਚਾ ਘੱਟ ਆ ਬਈ।
ਠੀਕ ਆ।
ਬਾਕੀ ਉਹ ਕਹਿੰਦਾ ਵੀ ਮੈਂ ਪੈਸੇ ਬਚਾਉਣੇ ਆ ਟਰੈਕਟਰ ਵੇਚ ਕੇ, ਤਾਂ ਵੇਚਿਆ ਉਹਨੇ।
ਠੀਕ ਆ।
ਆਹ ਵੇਖ ਲੈ ਹੁੱਕ ਵੇਖ ਲੈ ਚ ਕਿੱਡੀ ਵਧੀਆ ਲੱਗੀ ਆ, ਕਿੱਲੀਆਂ ਵਾਲੀ ਹੁੱਕ ਆ, ਮਗਰਾੜ, ਲਾਈਟਾਂ ਸ਼ਾਈਟਾਂ ਸਭ ਕੁਝ ਓਕੇ ਰਿਪੋਰਟ ਆ ਜਮਾਂ।
ਹਾਂ, ਹੁੱਕ ਪੂਰੀ ਆ ਟਰੈਕਟਰ 'ਚ, ਇਹਦੇ 'ਚ ਵੀ ਭੋਰਾ ਵੀ ਕਮੀ ਹੈ ਨਹੀਂ ਹਨਾ।
ਬਾਈ ਇਹਦੀ ਤੈਨੂੰ ਮੈਂ ਆਵਾਜ਼ ਸੁਣਾਵਾਂ ਨਾ, ਮਾਂ ਵੀ ਕਹੇਂਗੇ ਵਾਕਈ ਹਾਈ ਸਪੀਡ ਆ ਟਰੈਕਟਰ ਦੀ।
ਠੀਕ ਆ ਬਾਈ।
ਆਵਾਜ਼ ਚੈੱਕ ਕਰੀ ਤੂੰ, ਸੈਲਫ ਸਟਾਰਟ
ਵਾਕਿਆ ਹੀ ਬਾਈ ਯਾਰ, ਵਾਕਿਆ ਹੀ ਆਵਾਜ਼ ਹੈਗੀ ਆ ਬਾਈ ਯਾਰ।
ਰਬੜ ਵਾਂਗੂ ਵਧੂਗਾ ਬਾਈ ਇਹ ਜਦੋਂ ਛੱਡਤਾ।
ਠੀਕ ਆ ਬਾਈ।
ਮੈਂ ਕਹਿੰਦਾ ਬਾਈ ਤੋੜ ਹੀ ਕੋਈ ਨਹੀਂ ਟਰੈਕਟਰ ਦਾ।
ਹਾਂਜੀ। ਠੀਕ ਆ। ਤੇ ਨੰਬਰ ਵੀ ਪੰਜਾਬ ਆ, ਰੰਗ ਪੇਂਟ ਦਾ ਵੀ ਰੀਨ ਵਾਲਾ,
ਹਾਂ, A to Z ਹਿੱਸਾ ਬਾਈ ਇਹਦਾ ਖੁੱਲਦਾ, ਹਿੱਸਾ ਖੁੱਲਦਾ, ਇਹਦਾ ਬਹੁਤ ਫਾਇਦਾ ਇਸ ਚੀਜ਼ ਦਾ।
ਹਿੱਸਾ ਖੋਲਦਾ। ਠੀਕ ਆ ਬਾਈ।
ਹਾਂ,
ਬਾਕੀ ਟਰੈਕਟਰ ਕਿਤੋਂ ਗਲਿਆ ਬਲਿਆ ਨਹੀਂ, ਸਾਫ਼ ਪਿਆ ਤੇ ਕੱਲੀ ਵਾਹੀ ਤੇ ਚੱਲਿਆ ਬਾਈ ਦੇ ਦੱਸਣ ਮੁਤਾਬਕ। ਸਮਾਨ ਪੂਰਾ ਹਨਾ ਬਾਈ?
ਸਮਾਨ ਬਈ ਪੂਰਾ, ਡੰਡਾ ਪੱਟੀ ਛਤਰੀ ਹੈਗਾ, ਪੰਜਾਬ ਨੰਬਰ ਆ, ਕਾਪੀ ਕਾਗਜ਼ ਓਕੇ ਆ।
ਡੰਡਾ ਫੱਟੀ ਛਤਰੀ। ਠੀਕ ਆ। ਡਿਮਾਂਡ ਇਹਦੀ ਕਿੰਨੀ ਆ?
ਤੇ ਇਹਦਾ ਵੀ ਮੁੱਲ 1,60,000 ਰੁਪਈਆ।
1,60,000।
ਹਾਂ, ਤੇ ਭਾਵੇਂ ਲੈ ਜਾਓ 475, ਭਾਵੇਂ ਲੈ ਜਾਓ 575, ਡੇਢ ਦਾ ਹੀ ਉਹ ਦੇਣਾ ਤੇ ਡੇਢ ਦਾ ਹੀ ਆ ਦੇਣਾ।
ਠੀਕ ਆ। ਡੇਢ ਚੋਂ ਨਹੀਂ ਕਰਦੇ, ਬਸ ਡੇਢ ਡੇਢ ਦੇ ਦੇਣੇ
ਡੇਢ ਦਾ ਬਾਈ ਜਮਾਂ ਤੈਨੂੰ ਖਿੱਚ ਕੇ ਦੱਸਿਆ।
ਠੀਕ ਆ, ਦੋਵੇਂ ਮਤਲਬ ਡੇਢ ਡੇਢ ਦੇ ਲੈ ਲਓ।
ਹਾਂ, ਮੰਗਣ ਨੂੰ ਬਾਈ ਆਪਾਂ ਇਹਦਾ ਯਾਰ 65 ਵੀ ਮੰਗ ਸਕਦੇ ਆ, 75 ਵੀ ਮੰਗ ਸਕਦੇ ਆ, ਪਰ ਆਪਾਂ ਰੇਟ ਰੱਖਣੇ ਹੀ ਉਹ ਆ ਜਿਹੜੇ ਆਪਾਂ ਦੇਣੇ ਆ।
ਠੀਕ ਆ ਬਾਈ, ਜਾਇਜ਼ ਮਤਲਬ 1.5 ਲੱਖ ਦਾ ਦੇ ਦਿਓਗੇ।
ਹਾਂ ਨਾ, ਆਹ ਟਰੈਕਟਰ ਆਪਾਂ 1.5 ਲੱਖ ਰੁਪਏ ਦਾ ਦੇ ਦਾਂਗੇ। ਕਾਪੀ ਕਾਗਜ਼ ਦੀ ਆਪਣੀ ਗਾਰੰਟੀ, ਐਫੀਡੇਵਿਟ ਵਗੈਰਾ ਬਣਾ ਕੇ ਦੇਵਾਂਗੇ
ਠੀਕ ਆ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਕਟਾਉਣਾ, ਕੱਟ ਲਓਗੇ
ਬਾਈ। ਵਿੱਚ ਕੱਟ ਲਾਂਗੇ, ਕੱਟਾਂਗੇ ਜਾਇਜ਼ ਰੇਟ ਤੇ। ਇਹ ਨਾ ਹੋਵੇ ਕਿ ਆਪ ਦਾ ਲੱਖ ਵਾਲੇ ਦਾ 1.5 ਲੱਖ ਮੰਗੀ ਜਾਵੇ।
ਜੀ?
ਜੇ ਜਾਇਜ਼ ਰੇਟ 'ਚ ਕੱਟਾਂਗੇ, ਜਿਹੜੇ ਸਾਡੇ ਰੇਟ ਕਹੇ ਆ ਉਹਨਾਂ ਦੀ ਦੇਵਾਂਗੇ, ਅਸੀਂ ਰੇਟ ਵਧਾਉਂਦੇ ਨਹੀਂ।
ਜੀ ਠੀਕ ਆ।
ਹਾਂ,
ਤੇ ਇਹ ਚਾਰੇ ਟਰੈਕਟਰ ਕਿਹੜੇ ਪਿੰਡ ਖੜੇ ਆ?
ਇਹ ਪਿੰਡ ਹੈਗਾ ਜੀ ਆਪਣਾ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਆ ਜੀ, ਠੀਕ ਹੈ ਜੀ। ਤੇ ਨੰਬਰ ਬੋਲ ਦੀ ਬਾਈ।
ਨੰਬਰ ਮੇਰਾ ਹੈਗਾ ਜੀ 62395 29480।
ਠੀਕ ਹੈ ਜੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਧੰਨਵਾਦ ਬਾਈ ਜੀ।
ਧੰਨਵਾਦ ਬਾਈ ਜੀ ਤੁਹਾਡਾ ਵੀ।
ਠੀਕ ਹੈ ਜੀ।